ਕੋਈ ਡਾਕਟਰ ਉੱਥੇ, ਕੋਈ ਡਾਕਟਰ ਸੀਗਾ ਸਰਕਾਰ ਵੱਲੋਂ? ਉਹ ਕਿਹੜਾ ਸਰਕਾਰ ਦਾ ਡਾਕਟਰ ਹੈ ਜਿਹਨੇ ਇਹ ਗੱਲ ਕੀਤੀ ਕਿ ਮੈਡੀਕਲ ਟ੍ਰੀਟਮੈਂਟ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ 14 ਤਰੀਕ ਤੱਕ ਜ਼ਿੰਦਾ ਰੱਖ ਸਕਦੇ ਹਾਂ? ਐਡਾ ਵੱਡਾ ਝੂਠ ਕਿਸਾਨਾਂ ਦੇ ਨਾਲ ਹੋ ਰਿਹਾ। ਔਰ ਅਸੀਂ ਵੀ ਕਹਿੰਦੇ ਆ, ਸਰਕਾਰੀ ਡਾਕਟਰ ਸਾਨੂੰ ਉੱਥੇ ਚਾਹੀਦਾ ਹੁਣ 24 ਘੰਟੇ, ਭਾਵੇਂ ਉਹ ਪੰਜਾਬ ਸਰਕਾਰ ਦਾ, ਭਾਵੇਂ ਸੈਂਟਰ ਦਾ। 14 ਤਰੀਕ ਤੱਕ ਉਹ ਕੌਣ ਬੰਦਾ ਵਾ ਜਿਹਨੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਦਵਾਈਆਂ ਤੇ ਜ਼ਿੰਦਾ ਰੱਖ ਸਕਦੇ ਹੋ? ਇਹ ਝੂਠ ਆ।
ਤਾਂ ਕਿਸਾਨਾਂ ਨੂੰ ਝੂਠ ਬੋਲਿਆ ਜਾ ਰਿਹਾ ਹੈ ਅਤੇ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਦੇ ਸਹਾਰੇ ਜਿਉਂਦਾ ਨਹੀਂ ਰੱਖਿਆ ਜਾ ਸਕਦਾ। ਜੀ ਹਾਂ, ਇਹ ਦਾਅਵਾ ਡਾਕਟਰ ਸਵੈਮਾਨ ਨੇ ਕੀਤਾ ਹੈ, ਜੋ ਕਿ ਲੰਮੇ ਸਮੇਂ ਤੋਂ ਜਗਜੀਤ ਸਿੰਘ ਡੱਲੇਵਾਲ ਦੀ ਦੇਖ ਰੇਖ ਕਰ ਰਹੇ ਨੇ। ਦਰਅਸਲ ਪੰਜਾਬ ਹਰਿਆਣਾ ਦੀਆਂ ਸ਼ੰਭੂ ਅਤੇ ਖਨੌਰੀ ਸਰਹੱਦਾਂ ਤੇ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਦੂਜੇ ਪਾਸੇ ਐਮਐਸਪੀ ਸਣੇ ਕਈ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਦਾ ਅੱਜ 55ਵਾਂ ਦਿਨ ਹੈ। ਉੱਥੇ ਹੀ ਦੂਜੇ ਪਾਸੇ ਕਿਸਾਨਾਂ ਨੂੰ ਕੇਂਦਰ ਸਰਕਾਰ ਵੱਲੋਂ ਗੱਲਬਾਤ ਕਰਨ ਦਾ ਸੱਦਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਬੀਤੀ ਦੇਰ ਰਾਤ ਡੱਲੇਵਾਲ ਮੈਡੀਕਲ ਸਹੂਲਤ ਲੈਣ ਲਈ ਰਾਜੀ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਡ੍ਰਿਪ ਲਗਾਈ ਗਈ ਹੈ। ਪਰ ਹੁਣ ਡਾਕਟਰ ਸਵੈਮਾਨ, ਜੋ ਕਿ ਲੰਮੇ ਸਮੇਂ ਤੋਂ ਉਹਨਾਂ ਦੀ ਟੀਮ ਡੱਲੇਵਾਲ ਦੀ ਦੇਖਰੇਖ ਕਰ ਰਹੀ ਹੈ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਝੂਠ ਬੋਲ ਰਹੀ ਹੈ ਅਤੇ ਡੱਲੇਵਾਲ ਨੂੰ ਕਿਸੇ ਵੀ ਕੀਮਤ ਤੇ ਮੈਡੀਕਲ ਸਹੂਲਤ ਜਾਂ ਫਿਰ ਦਵਾਈਆਂ ਦੇ ਸਹਾਰੇ ਜਿਉਂਦਾ ਨਹੀਂ ਰੱਖਿਆ ਜਾ ਸਕਦਾ। ਉਹਨਾਂ ਕਿਹਾ ਕਿ ਮੀਟਿੰਗ ਲਈ 14 ਫਰਵਰੀ ਦਾ ਸਮਾਂ ਦਿੱਤਾ ਗਿਆ ਹੈ, ਪਰ ਉਦੋਂ ਤੱਕ ਡੱਲੇਵਾਲ ਦਾ ਜਿਉਂਦਾ ਰਹਿਣਾ ਸੰਭਵ ਨਹੀਂ ਹੈ ਅਤੇ ਜੇਕਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਦੇ ਪ੍ਰਤੀ ਇੰਨੀ ਹੀ ਸੁਹਿਰਦ ਹੈ ਤਾਂ ਉਹਨਾਂ ਨੂੰ ਇਹ ਮੀਟਿੰਗ ਅੱਜ ਜਾਂ ਫਿਰ ਕੱਲ੍ਹ ਜਾਂ ਫਿਰ ਇੱਕ ਦੋ ਦਿਨਾਂ ਵਿੱਚ ਰੱਖਣੀ ਚਾਹੀਦੀ ਸੀ।
ਦੋਸਤੋ, ਮੈਨੂੰ ਕਾਫੀ ਰਿਪੋਰਟਸ ਆ ਰਹੀਆਂ ਵਾ, ਜਿਹੜੀ ਮੇਰੀ ਟੀਮ ਨਾਲ ਵੀ ਗੱਲਬਾਤ ਹੋ ਰਹੀ ਆ, ਕਿ ਸਰਕਾਰੀ ਨੁਮਾਇੰਦਿਆਂ ਨੇ ਇਹ ਗੱਲ ਕੀਤੀ ਆ ਕਿ ਮੈਡੀਕਲ ਟ੍ਰੀਟਮੈਂਟ ਜਿਹੜੀ ਆ ਉਹ ਲੈ ਲਓ ਤੇ 14 ਤਰੀਕ ਨੂੰ ਮੀਟਿੰਗ। ਇਹ ਕਿਸਾਨਾਂ ਦੇ ਨਾਲ ਬਹੁਤ ਵੱਡਾ ਝੂਠ ਹੋ ਰਿਹਾ। ਮੈਨੂੰ ਨਹੀਂ ਪਤਾ ਇਹਦੇ ਵਿੱਚ ਕੌਣ ਸ਼ਾਮਿਲ ਆ, ਪਰ ਬੰਦਾ ਦਵਾਈਆਂ ਤੇ ਜ਼ਿੰਦਾ ਨਹੀਂ ਰਹਿ ਸਕਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਰਕਾਰ ਦੀਆਂ ਚਾਲਾਂ ਦੇ ਵਿੱਚ ਨਾ ਆਓ। ਕੋਈ ਡਾਕਟਰ ਉੱਥੇ, ਕੋਈ ਡਾਕਟਰ ਸੀਗਾ ਸਰਕਾਰ ਵੱਲੋਂ? ਉਹ ਕਿਹੜਾ ਸਰਕਾਰ ਦਾ ਡਾਕਟਰ ਹੈ ਜਿਹਨੇ ਇਹ ਗੱਲ ਕੀਤੀ ਕਿ ਮੈਡੀਕਲ ਟ੍ਰੀਟਮੈਂਟ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ 14 ਤਰੀਕ ਤੱਕ ਜ਼ਿੰਦਾ ਰੱਖ ਸਕਦੇ ਹਾਂ? ਐਡਾ ਵੱਡਾ ਝੂਠ ਕਿਸਾਨਾਂ ਦੇ ਨਾਲ ਹੋ ਰਿਹਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵਾ, ਜੇ ਸਰਕਾਰ ਵਾਕਈ ਸੀਰੀਅਸ ਆ, 14 ਤਰੀਕ ਤੱਕ ਕਿਉਂ ਵੇਟ ਕਰ ਰਹੇ ਆ ਕਿ ਉਹ ਮਰ ਜਾਣ? ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਸਾਨਾਂ ਨੂੰ, ਇਸ ਚਾਲ ਦਾ ਹਿੱਸਾ ਨਾ ਬਣੋ। ਕੋਈ ਬੰਦਾ ਦਵਾਈਆਂ ਦੇ ਉੱਤੇ ਜ਼ਿੰਦਾ ਨਹੀਂ ਰਹਿ ਸਕਦਾ। ਦਵਾਈਆਂ ਦਿੱਤੀਆਂ ਜਾਂਦੀਆਂ ਵਾ ਜਦੋਂ ਕਿਸੇ ਨੂੰ ਬਿਮਾਰੀ ਹੋਵੇ, ਬਿਮਾਰੀ ਲਈ। ਇਹ ਪਹਿਲੀ ਵਾਰੀ ਇਤਿਹਾਸ ਵਿੱਚ ਹੋ ਰਿਹਾ ਕਿ ਦਵਾਈਆਂ ਦਿੱਤੀਆਂ ਜਾ ਰਹੀਆਂ ਕਿਸੇ ਨੂੰ ਜ਼ਿੰਦਾ ਰੱਖਣ ਲਈ।
ਇਹ ਝੂਠ ਬੋਲਿਆ ਜਾ ਰਿਹਾ ਕਿਸਾਨਾਂ ਨਾਲ।
ਤਾਂ ਦੱਸ ਦਈਏ ਕਿ 14 ਫਰਵਰੀ ਨੂੰ ਚੰਡੀਗੜ੍ਹ ਵਿੱਚ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਕਿਸਾਨਾਂ ਵਿਚਾਲੇ ਮੀਟਿੰਗ ਰੱਖੀ ਗਈ ਹੈ। ਸ਼ਨੀਵਾਰ ਨੂੰ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਸੰਯੁਕਤ ਸਕੱਤਰ ਖਨੌਰੀ ਸਰਹੱਦ ਤੇ ਪਹੁੰਚੇ, ਜਿੱਥੇ ਕਿ ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਅਤੇ ਹੁਣ ਉਹਨਾਂ ਨੂੰ ਮੀਟਿੰਗ ਲਈ ਸੱਦਾ ਦਿੱਤਾ ਗਿਆ ਹੈ। ਦੂਜੇ ਪਾਸੇ ਇਸ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਲਈ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਡੱਲੇਵਾਲ ਮੈਡੀਕਲ ਟ੍ਰੀਟਮੈਂਟ ਲੈਣ ਲਈ ਰਾਜੀ ਵੀ ਹੋ ਗਏ। ਪਰ ਹੁਣ ਉਹਨਾਂ ਦੇ ਦੇਖਭਾਲ ਕਰ ਰਹੇ ਡਾਕਟਰ ਸਵੈਮਾਨ ਨੇ ਦਾਅਵਾ ਕੀਤਾ ਹੈ ਕਿ ਡੱਲੇਵਾਲ ਨੂੰ ਕਿਸੇ ਵੀ ਕੀਮਤ ਤੇ ਮੈਡੀਕਲ ਟ੍ਰੀਟਮੈਂਟ ਦੇ ਸਹਾਰੇ ਜਿਉਂਦਾ ਨਹੀਂ ਰੱਖਿਆ ਜਾ ਸਕਦਾ। ਤੁਹਾਨੂੰ ਇੱਕ ਵਾਰ ਫਿਰ ਤੋਂ ਡਾਕਟਰ ਸਵੈਮਾਨ ਦੀ ਉਹ ਪੂਰੀ ਗੱਲਬਾਤ ਸੁਣਾ ਦਿੰਦੇ ਹਾਂ, ਜਿਸ ਵਿੱਚ ਉਹਨਾਂ ਨੇ ਡੱਲੇਵਾਲ ਨੂੰ ਲੈ ਕੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਨੇ।
ਮੈਨੂੰ ਅਗੇਨ, ਮੈਂ ਕਦੀ ਵੀ ਹਲਚਲ ਦੇ ਵਿੱਚ ਵੀਡੀਓ ਨਹੀਂ ਚਾਹੁੰਦਾ ਸਾਂ ਮੈਂ, ਪਰ ਮੈਨੂੰ ਇੰਨੀਆਂ ਫੋਨ ਆ ਰਹੇ ਆ ਇੰਡੀਆ ਤੋਂ ਔਰ ਮੈਂ ਇੰਨਾ ਜ਼ਿਆਦਾ ਕੰਸਰਨਡ ਆ ਡੱਲੇਵਾਲ ਸਾਹਿਬ ਲਈ। ਮੈਨੂੰ ਨਹੀਂ ਪਤਾ ਉਹ ਕੌਣ ਲੋਕ ਨੇ ਜਿਹੜੇ ਸਰਕਾਰ ਵੱਲੋਂ ਗਏ ਸੀ ਔਰ ਇਹ ਗੱਲਾਂ ਹੋ ਰਹੀਆਂ ਕਿ ਅਸੀਂ ਦਵਾਈਆਂ ਤੇ ਉਹਨਾਂ ਨੂੰ ਜ਼ਿੰਦਾ ਰੱਖ ਸਕਦੇ ਹਾਂ। ਮੇਰੇ ਡਾਕਟਰ ਕੰਮ ਕਰ ਰਿਹਾ, ਕਰਦੇ ਰਹਿਣਗੇ। ਔਰ ਅਸੀਂ ਵੀ ਕਹਿੰਦੇ ਆ ਸਰਕਾਰੀ ਡਾਕਟਰ ਸਾਨੂੰ ਉੱਥੇ ਚਾਹੀਦਾ ਹੁਣ 24 ਘੰਟੇ, ਭਾਵੇਂ ਉਹ ਪੰਜਾਬ ਸਰਕਾਰ ਦਾ, ਭਾਵੇਂ ਸੈਂਟਰ ਦਾ। ਔਰ ਜੋ ਤੁਸੀਂ ਝੂਠ ਵੇਖੋ, ਕਿਸਾਨਾਂ ਦੇ ਬੱਚੇ ਹੁਣ ਪੜ੍ਹੇ ਲਿਖੇ ਆ, ਤੁਸੀਂ ਸਾਡੇ ਨਾਲ ਝੂਠ ਨਹੀਂ ਬੋਲ ਸਕਦੇ, ਤੁਸੀਂ ਕਿਸਾਨਾਂ ਨਾਲ ਫਰੇਬ ਨਹੀਂ ਕਰ ਸਕਦੇ। ਡੱਲੇਵਾਲ ਸਾਹਿਬ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ, ਕਿਸਾਨਾਂ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ। 14 ਤਰੀਕ ਤੱਕ ਉਹ ਕੌਣ ਬੰਦਾ ਵਾ ਜਿਹਨੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਦਵਾਈਆਂ ਤੇ ਜ਼ਿੰਦਾ ਰੱਖ ਸਕਦੇ ਹੋ? ਇਹ ਝੂਠ ਆ। ਲੋਕਾਂ ਨੂੰ ਕਹਿਣਾ ਮੈਂ ਵਾਰਨ ਆ, ਬਹੁਤ ਵੱਡਾ ਝੂਠ ਕਿਸਾਨਾਂ ਨਾਲ ਹੋ ਰਿਹਾ, ਇਹਦਾ ਹਿੱਸਾ ਨਾ ਬਣੋ। ਮੀਟਿੰਗ ਅੱਜ ਹੀ ਚਾਹੀਦੀ ਆ, ਕੱਲ ਚਾਹੀਦੀ ਆ।
ਤਾਂ ਡਾਕਟਰ ਸਵੈਮਾਨ ਦਾ ਸਾਫ਼-ਸਾਫ਼ ਕਹਿਣਾ ਹੈ ਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ। ਉਹਨਾਂ ਨੇ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਨੇ ਅਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇਕਰ ਕੇਂਦਰ ਸਰਕਾਰ ਸੰਜੀਦਾ ਹੈ ਤਾਂ 14 ਤਰੀਕ ਦਾ ਇੰਤਜ਼ਾਰ ਕਿਉਂ ਕੀਤਾ ਜਾ ਰਿਹਾ ਹੈ, ਕਿਉਂ ਕਿਸਾਨਾਂ ਨੂੰ ਪਹਿਲਾਂ ਮੀਟਿੰਗ ਦੇ ਲਈ ਨਹੀਂ ਬੁਲਾਇਆ ਗਿਆ। ਫਿਲਹਾਲ ਇਸ ਪੂਰੇ ਮਾਮਲੇ ਤੇ ਹੁਣ ਡੱਲੇਵਾਲ ਜਾਂ ਫਿਰ ਦੂਜੇ ਕਿਸਾਨ ਆਗੂਆਂ ਦਾ ਕੀ ਕਹਿਣਾ ਹੋਵੇਗਾ, ਉਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, Central Punjab TV.